ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ Rajvir Jawandha ਨੂੰ ਤੁਸੀਂ ਅੰਦਰ ਦੇਖ ਕੇ ਆਏ ਹੋ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਕਿਵੇਂ ਦੀ ਸਿਹਤ ਹੈ?
ਦੇਖੋ, ਪਰਿਵਾਰਕ ਮੈਂਬਰ ਫਿਲਹਾਲ ਇਸ ਪੋਜੀਸ਼ਨ ਦੇ ਵਿੱਚ ਉਹ ਕੋਈ ਬਿਆਨ ਕਰਨ ਦੇ ਜਾਂ ਕੋਈ ਬਾਈਟ ਦੇਣ ਦੇ ਹਾਲਾਤ ਦੇ ਵਿੱਚ ਨਹੀਂ ਹੈ, ਹਾਲਾਤ ਦੇ ਵਿੱਚ ਨਹੀਂ ਹੈ, ਹਾਲਾਤ ਦੇ ਵਿੱਚ ਨਹੀਂ ਹੈ ਹਾਲਾਤ।
ਤਾਂ Rajvir Jawandha ਦੀ ਹਾਲਤ ਦਾ ਹਾਲ ਚਾਲ ਪੁੱਛਣ ਦੇ ਲਈ ਹਰ ਕੋਈ ਪਹੁੰਚ ਰਿਹਾ ਹੈਗਾ। ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਵੀ ਜਿਹੜੇ ਨੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋਗੇ ਸਿੱਧੂ ਮੂਸੇਵਾਲਾ ਦੇ ਪਿਤਾ ਪਹੁੰਚੇ ਨੇ। ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਤਾਂ Rajvir Jawandha ਨੂੰ ਤੁਸੀਂ ਅੰਦਰ ਦੇਖ ਕੇ ਆਏ ਹੋ, ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, ਕਿਵੇਂ ਦੀ ਸਿਹਤ ਹੈ?
ਦੇਖੋ, ਪਰਿਵਾਰਕ ਮੈਂਬਰ ਫਿਲਹਾਲ ਇਸ ਪੋਜੀਸ਼ਨ ਦੇ ਵਿੱਚ ਉਹ ਕੋਈ ਬਿਆਨ ਕਰਨ ਦੇ ਜਾਂ ਕੋਈ ਬਾਈਟ ਦੇਣ ਦੇ ਹਾਲਾਤ ਦੇ ਵਿੱਚ ਨਹੀਂ ਹੈ। ਹਾਲਾਤ ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜ਼ੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ ਉਹ, ਅੱਗੇ ਨਾਲੋਂ ਸੁਧਾਰ ਹੋ ਰਿਹਾ ਉਹਦੀ ਸਿਹਤ ਦੇ ਵਿੱਚ ਤੇ ਪਰਮਾਤਮਾ ਕਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਆਪਾਂ ਨੂੰ ਵਧੀਆ ਰਿਸਪੌਂਸ ਦੇਣ ਲੱਗ ਜਾਣਗੇ ਉਹ।
ਕੁਛ ਕੁ ਚੀਜ਼ਾਂ ਲੋਕ ਰਿਲੇਟ ਕਰ ਲੈਂਦੇ ਨੇ ਕਿ ਜਿਸ ਹਿਸਾਬ ਦੇ ਨਾਲ ਦਸਤਾਰ ਨੂੰ ਸਿੱਧੂ ਮੂਸੇਵਾਲੇ ਅੱਡੀ ਉੱਤੇ ਲੈ ਕੇ ਗਿਆ, ਉਹਦੇ ਨਾਲ ਹੋਣੀ ਵਾਪਰ ਗਈ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਨਾ ਕੋਈ ਅੱਗੇ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈਗਾ।
ਬਿਲਕੁਲ, ਮੈਂ ਤਾਂ ਖੁਦ ਇਸ ਗੱਲ ਨਾਲ ਸਹਿਮਤ ਹਾਂ, ਜਿੱਦਾਂ ਕੋਈ ਮਸ਼ਹੂਰ ਹੋਣਾ ਹੀ ਅੱਜ ਕੱਲ੍ਹ ਗੁਨਾਹ ਹੋ ਗਿਆ ਨਾ, ਜਦੋਂ ਬੰਦਾ ਇਸ ਲੈਵਲ 'ਤੇ ਪਹੁੰਚਦਾ, ਜਿਸ ਤਰ੍ਹਾਂ ਇਸ ਬੱਚੇ ਨੇ ਪੱਗ ਨੂੰ ਲੈ ਕੇ ਇੰਨਾ ਸੋਹਣਾ ਮੈਟਰ ਸਾਡੇ ਵਿੱਚ ਦਿੱਤਾ ਹੈ, ਤਾਂ ਉਸੇ ਦੇ ਉੱਤੇ ਕੋਈ ਨਾ ਕੋਈ ਮੁਸ਼ਕਲ ਇੰਨੀ ਵੱਡੀ ਆ ਜਾਂਦੀ ਹੈ ਵੀ ਕਹਿ ਨਹੀਂ ਸਕਦੇ ਕੁਛ ਵੀ ਕੀ ਹੋਊ ਅੱਗੇ। ਤਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਇਸ ਗੱਲ ਦੀ ਵੀ ਇਹਨਾਂ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ ਆਪਦਾ ਤੇ ਸੁੱਖੀ ਸਾਂਦੀ ਆਪਦੇ ਘਰ ਨੂੰ ਜਾਣ ਠੀਕ ਹੋ ਕੇ ਜਲਦੀ। ਦੇ ਵਿੱਚ ਨਹੀਂ ਹੈ, ਹਾਲਾਤ ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜ਼ੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ ਉਹ, ਅੱਗੇ ਨਾਲੋਂ ਸੁਧਾਰ ਹੋ ਰਿਹਾ ਉਹਦੀ ਸਿਹਤ ਦੇ ਵਿੱਚ ਤੇ ਪਰਮਾਤਮਾ ਕਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਆਪਾਂ ਨੂੰ ਵਧੀਆ ਰਿਸਪੌਂਸ ਦੇਣ ਲੱਗ ਜਾਣਗੇ ਉਹ।
ਕੁਛ ਕੁ ਚੀਜ਼ਾਂ ਲੋਕ ਰਿਲੇਟ ਕਰ ਲੈਂਦੇ ਨੇ ਕਿ ਜਿਸ ਹਿਸਾਬ ਦੇ ਨਾਲ ਦਸਤਾਰ ਨੂੰ ਸਿੱਧੂ ਮੂਸੇਵਾਲੇ ਅੱਡੀ ਉੱਤੇ ਲੈ ਕੇ ਗਿਆ, ਉਹਦੇ ਨਾਲ ਹੋਣੀ ਵਾਪਰ ਗਈ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਨਾ ਕੋਈ ਅੱਗੇ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈਗਾ।
ਬਿਲਕੁਲ, ਮੈਂ ਤਾਂ ਖੁਦ ਇਸ ਗੱਲ ਨਾਲ ਸਹਿਮਤ ਹਾਂ, ਜਿੱਦਾਂ ਕੋਈ ਮਸ਼ਹੂਰ ਹੋਣਾ ਹੀ ਅੱਜ ਕੱਲ੍ਹ ਗੁਨਾਹ ਹੋ ਗਿਆ ਨਾ, ਜਦੋਂ ਬੰਦਾ ਇਸ ਲੈਵਲ 'ਤੇ ਪਹੁੰਚਦਾ, ਜਿਸ ਤਰ੍ਹਾਂ ਇਸ ਬੱਚੇ ਨੇ ਪੱਗ ਨੂੰ ਲੈ ਕੇ ਇੰਨਾ ਸੋਹਣਾ ਮੈਟਰ ਸਾਡੇ ਵਿੱਚ ਦਿੱਤਾ ਹੈ, ਤਾਂ ਉਸੇ ਦੇ ਉੱਤੇ ਕੋਈ ਨਾ ਕੋਈ ਮੁਸ਼ਕਲ ਇੰਨੀ ਵੱਡੀ ਆ ਜਾਂਦੀ ਹੈ ਵੀ ਕਹਿ ਨਹੀਂ ਸਕਦੇ ਕੁਛ ਵੀ ਕੀ ਹੋਊ ਅੱਗੇ। ਤਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਇਸ ਗੱਲ ਦੀ ਵੀ ਇਹਨਾਂ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ ਆਪਦਾ ਤੇ ਸੁੱਖੀ ਸਾਂਦੀ ਆਪਦੇ ਘਰ ਨੂੰ ਜਾਣ ਠੀਕ ਹੋ ਕੇ ਜਲਦੀ। ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜ਼ੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ ਉਹ, ਅੱਗੇ ਨਾਲੋਂ ਸੁਧਾਰ ਹੋ ਰਿਹਾ ਉਹਦੀ ਸਿਹਤ ਦੇ ਵਿੱਚ ਤੇ ਪਰਮਾਤਮਾ ਕਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਆਪਾਂ ਨੂੰ ਵਧੀਆ ਰਿਸਪੌਂਸ ਦੇਣ ਲੱਗ ਜਾਣਗੇ ਉਹ।
ਕੁਛ ਕੁ ਚੀਜ਼ਾਂ ਲੋਕ ਰਿਲੇਟ ਕਰ ਲੈਂਦੇ ਨੇ ਕਿ ਜਿਸ ਹਿਸਾਬ ਦੇ ਨਾਲ ਦਸਤਾਰ ਨੂੰ ਸਿੱਧੂ ਮੂਸੇਵਾਲੇ ਅੱਡੀ ਉੱਤੇ ਲੈ ਕੇ ਗਿਆ, ਉਹਦੇ ਨਾਲ ਹੋਣੀ ਵਾਪਰ ਗਈ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਨਾ ਕੋਈ ਅੱਗੇ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈਗਾ।
ਬਿਲਕੁਲ, ਮੈਂ ਤਾਂ ਖੁਦ ਇਸ ਗੱਲ ਨਾਲ ਸਹਿਮਤ ਹਾਂ, ਜਿੱਦਾਂ ਕੋਈ ਮਸ਼ਹੂਰ ਹੋਣਾ ਹੀ ਅੱਜ ਕੱਲ੍ਹ ਗੁਨਾਹ ਹੋ ਗਿਆ ਨਾ, ਜਦੋਂ ਬੰਦਾ ਇਸ ਲੈਵਲ 'ਤੇ ਪਹੁੰਚਦਾ, ਜਿਸ ਤਰ੍ਹਾਂ ਇਸ ਬੱਚੇ ਨੇ ਪੱਗ ਨੂੰ ਲੈ ਕੇ ਇੰਨਾ ਸੋਹਣਾ ਮੈਟਰ ਸਾਡੇ ਵਿੱਚ ਦਿੱਤਾ ਹੈ, ਤਾਂ ਉਸੇ ਦੇ ਉੱਤੇ ਕੋਈ ਨਾ ਕੋਈ ਮੁਸ਼ਕਲ ਇੰਨੀ ਵੱਡੀ ਆ ਜਾਂਦੀ ਹੈ ਵੀ ਕਹਿ ਨਹੀਂ ਸਕਦੇ ਕੁਛ ਵੀ ਕੀ ਹੋਊ ਅੱਗੇ। ਤਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਇਸ ਗੱਲ ਦੀ ਵੀ ਇਹਨਾਂ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ ਆਪਦਾ ਅਤੇ ਸੁੱਖੀ ਸਾਂਦੀ ਆਪਦੇ ਘਰ ਨੂੰ ਜਾਣ ਠੀਕ ਹੋ ਕੇ ਜਲਦੀ। ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ ਉਹ, ਅੱਗੇ ਨਾਲੋਂ ਸੁਧਾਰ ਹੋ ਰਿਹਾ ਉਹਦੀ ਸਿਹਤ ਦੇ ਵਿੱਚ ਅਤੇ ਪਰਮਾਤਮਾ ਕਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਆਪਾਂ ਨੂੰ ਵਧੀਆ ਰਿਸਪੋਂਸ ਦੇਣ ਲੱਗ ਜਾਣਗੇ ਉਹ।
ਕੁਛ ਕੁ ਚੀਜ਼ਾਂ ਲੋਕ ਰਿਲੇਟ ਕਰ ਲੈਂਦੇ ਨੇ ਕਿ ਜਿਸ ਹਿਸਾਬ ਦੇ ਨਾਲ ਦਸਤਾਰ ਨੂੰ ਸਿੱਧੂ ਮੂਸੇਵਾਲੇ ਅੱਡੀ ਉੱਤੇ ਲੈ ਕੇ ਗਿਆ, ਉਹਦੇ ਨਾਲ ਹੋਣੀ ਵਾਪਰ ਗਈ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਨਾ ਕੋਈ ਅੱਗੇ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈਗਾ।
ਬਿਲਕੁਲ, ਮੈਂ ਤਾਂ ਖੁਦ ਇਸ ਗੱਲ ਨਾਲ ਸਹਿਮਤ ਹਾਂ, ਜਿੱਦਾਂ ਕੋਈ ਮਸ਼ਹੂਰ ਹੋਣਾ ਹੀ ਅੱਜ ਕੱਲ੍ਹ ਗੁਨਾਹ ਹੋ ਗਿਆ ਨਾ, ਜਦੋਂ ਬੰਦਾ ਇਸ ਲੈਵਲ 'ਤੇ ਪਹੁੰਚਦਾ, ਜਿਸ ਤਰ੍ਹਾਂ ਇਸ ਬੱਚੇ ਨੇ ਪੱਗ ਨੂੰ ਲੈ ਕੇ ਇੰਨਾ ਸੋਹਣਾ ਮੈਟਰ ਸਾਡੇ ਵਿੱਚ ਦਿੱਤਾ ਹੈ, ਤਾਂ ਉਸੇ ਦੇ ਉੱਤੇ ਕੋਈ ਨਾ ਕੋਈ ਮੁਸ਼ਕਲ ਇੰਨੀ ਵੱਡੀ ਆ ਜਾਂਦੀ ਹੈ ਵੀ ਕਹਿ ਨਹੀਂ ਸਕਦੇ ਕੁਛ ਵੀ ਕੀ ਹੋਊ ਅੱਗੇ। ਤਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਇਸ ਗੱਲ ਦੀ ਵੀ ਇਹਨਾਂ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ ਆਪਦਾ ਅਤੇ ਸੁੱਖੀ ਸਾਂਦੀ ਆਪਦੇ ਘਰ ਨੂੰ ਜਾਣ ਠੀਕ ਹੋ ਕੇ ਜਲਦੀ। ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ ਉਹ, ਅੱਗੇ ਨਾਲੋਂ ਸੁਧਾਰ ਹੋ ਰਿਹਾ ਉਹਦੀ ਸਿਹਤ ਦੇ ਵਿੱਚ ਅਤੇ ਪਰਮਾਤਮਾ ਕਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਆਪਾਂ ਨੂੰ ਵਧੀਆ ਰਿਸਪੋਂਸ ਦੇਣ ਲੱਗ ਜਾਣਗੇ ਉਹ।
ਕੁਛ ਕੁ ਚੀਜ਼ਾਂ ਲੋਕ ਰਿਲੇਟ ਕਰ ਲੈਂਦੇ ਨੇ ਕਿ ਜਿਸ ਹਿਸਾਬ ਦੇ ਨਾਲ ਦਸਤਾਰ ਨੂੰ ਸਿੱਧੂ ਮੂਸੇਵਾਲੇ ਅੱਡੀ ਉੱਤੇ ਲੈ ਕੇ ਗਿਆ, ਉਹਦੇ ਨਾਲ ਹੋਣੀ ਵਾਪਰ ਗਈ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਨਾ ਕੋਈ ਅੱਗੇ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈਗਾ।
ਬਿਲਕੁਲ, ਮੈਂ ਤਾਂ ਖੁਦ ਇਸ ਗੱਲ ਨਾਲ ਸਹਿਮਤ ਹਾਂ, ਜਿੱਦਾਂ ਕੋਈ ਮਸ਼ਹੂਰ ਹੋਣਾ ਹੀ ਅੱਜ ਕੱਲ੍ਹ ਗੁਨਾਹ ਹੋ ਗਿਆ ਨਾ, ਜਦੋਂ ਬੰਦਾ ਇਸ ਲੈਵਲ 'ਤੇ ਪਹੁੰਚਦਾ, ਜਿਸ ਤਰ੍ਹਾਂ ਇਸ ਬੱਚੇ ਨੇ ਪੱਗ ਨੂੰ ਲੈ ਕੇ ਇੰਨਾ ਸੋਹਣਾ ਮੈਟਰ ਸਾਡੇ ਵਿੱਚ ਦਿੱਤਾ ਹੈ, ਤਾਂ ਉਸੇ ਦੇ ਉੱਤੇ ਕੋਈ ਨਾ ਕੋਈ ਮੁਸ਼ਕਲ ਇੰਨੀ ਵੱਡੀ ਆ ਜਾਂਦੀ ਹੈ ਵੀ ਕਹਿ ਨਹੀਂ ਸਕਦੇ ਕੁਛ ਵੀ ਕੀ ਹੋਊ ਅੱਗੇ। ਤਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਇਸ ਗੱਲ ਦੀ ਵੀ ਇਹਨਾਂ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ ਆਪਦਾ ਅਤੇ ਸੁੱਖੀ ਸਾਂਦੀ ਆਪਦੇ ਘਰ ਨੂੰ ਜਾਣ ਠੀਕ ਹੋ ਕੇ ਜਲਦੀ। ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ ਉਹ, ਅੱਗੇ ਨਾਲੋਂ ਸੁਧਾਰ ਹੋ ਰਿਹਾ ਉਹਦੀ ਸਿਹਤ ਦੇ ਵਿੱਚ ਅਤੇ ਪਰਮਾਤਮਾ ਕਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਆਪਾਂ ਨੂੰ ਵਧੀਆ ਰਿਸਪੋਂਸ ਦੇਣ ਲੱਗ ਜਾਣਗੇ ਉਹ।
ਕੁਛ ਕੁ ਚੀਜ਼ਾਂ ਲੋਕ ਰਿਲੇਟ ਕਰ ਲੈਂਦੇ ਨੇ ਕਿ ਜਿਸ ਹਿਸਾਬ ਦੇ ਨਾਲ ਦਸਤਾਰ ਨੂੰ ਸਿੱਧੂ ਮੂਸੇਵਾਲੇ ਅੱਡੀ ਉੱਤੇ ਲੈ ਕੇ ਗਿਆ, ਉਹਦੇ ਨਾਲ ਹੋਣੀ ਵਾਪਰ ਗਈ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਨਾ ਕੋਈ ਅੱਗੇ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈਗਾ।
ਬਿਲਕੁਲ, ਮੈਂ ਤਾਂ ਖੁਦ ਇਸ ਗੱਲ ਨਾਲ ਸਹਿਮਤ ਹਾਂ, ਜਿੱਦਾਂ ਕੋਈ ਮਸ਼ਹੂਰ ਹੋਣਾ ਹੀ ਅੱਜ ਕੱਲ੍ਹ ਗੁਨਾਹ ਹੋ ਗਿਆ ਨਾ, ਜਦੋਂ ਬੰਦਾ ਇਸ ਲੈਵਲ 'ਤੇ ਪਹੁੰਚਦਾ, ਜਿਸ ਤਰ੍ਹਾਂ ਇਸ ਬੱਚੇ ਨੇ ਪੱਗ ਨੂੰ ਲੈ ਕੇ ਇੰਨਾ ਸੋਹਣਾ ਮੈਟਰ ਸਾਡੇ ਵਿੱਚ ਦਿੱਤਾ ਹੈ, ਤਾਂ ਉਸੇ ਦੇ ਉੱਤੇ ਕੋਈ ਨਾ ਕੋਈ ਮੁਸ਼ਕਲ ਇੰਨੀ ਵੱਡੀ ਆ ਜਾਂਦੀ ਹੈ ਵੀ ਕਹਿ ਨਹੀਂ ਸਕਦੇ ਕੁਛ ਵੀ ਕੀ ਹੋਊ ਅੱਗੇ। ਤਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਇਸ ਗੱਲ ਦੀ ਵੀ ਇਹਨਾਂ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ ਆਪਦਾ ਤੇ ਸੁੱਖੀ ਸਾਂਦੀ ਆਪਦੇ ਘਰ ਨੂੰ ਜਾਣ ਠੀਕ ਹੋ ਕੇ ਜਲਦੀ। ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜ਼ੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ ਉਹ, ਅੱਗੇ ਨਾਲੋਂ ਸੁਧਾਰ ਹੋ ਰਿਹਾ ਉਹਦੀ ਸਿਹਤ ਦੇ ਵਿੱਚ ਤੇ ਪਰਮਾਤਮਾ ਕਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਆਪਾਂ ਨੂੰ ਵਧੀਆ ਰਿਸਪੌਂਸ ਦੇਣ ਲੱਗ ਜਾਣਗੇ ਉਹ।
ਕੁਛ ਕੁ ਚੀਜ਼ਾਂ ਲੋਕ ਰਿਲੇਟ ਕਰ ਲੈਂਦੇ ਨੇ ਕਿ ਜਿਸ ਹਿਸਾਬ ਦੇ ਨਾਲ ਦਸਤਾਰ ਨੂੰ ਸਿੱਧੂ ਮੂਸੇਵਾਲੇ ਅੱਡੀ ਉੱਤੇ ਲੈ ਕੇ ਗਿਆ, ਉਹਦੇ ਨਾਲ ਹੋਣੀ ਵਾਪਰ ਗਈ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਨਾ ਕੋਈ ਅੱਗੇ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈਗਾ।
ਬਿਲਕੁਲ, ਮੈਂ ਤਾਂ ਖੁਦ ਇਸ ਗੱਲ ਨਾਲ ਸਹਿਮਤ ਹਾਂ, ਜਿੱਦਾਂ ਕੋਈ ਮਸ਼ਹੂਰ ਹੋਣਾ ਹੀ ਅੱਜ ਕੱਲ੍ਹ ਗੁਨਾਹ ਹੋ ਗਿਆ ਨਾ, ਜਦੋਂ ਬੰਦਾ ਇਸ ਲੈਵਲ 'ਤੇ ਪਹੁੰਚਦਾ, ਜਿਸ ਤਰ੍ਹਾਂ ਇਸ ਬੱਚੇ ਨੇ ਪੱਗ ਨੂੰ ਲੈ ਕੇ ਇੰਨਾ ਸੋਹਣਾ ਮੈਟਰ ਸਾਡੇ ਵਿੱਚ ਦਿੱਤਾ ਹੈ, ਤਾਂ ਉਸੇ ਦੇ ਉੱਤੇ ਕੋਈ ਨਾ ਕੋਈ ਮੁਸ਼ਕਲ ਇੰਨੀ ਵੱਡੀ ਆ ਜਾਂਦੀ ਹੈ ਵੀ ਕਹਿ ਨਹੀਂ ਸਕਦੇ ਕੁਛ ਵੀ ਕੀ ਹੋਊ ਅੱਗੇ। ਤਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਇਸ ਗੱਲ ਦੀ ਵੀ ਇਹਨਾਂ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ ਆਪਦਾ ਤੇ ਸੁੱਖੀ ਸਾਂਦੀ ਆਪਦੇ ਘਰ ਨੂੰ ਜਾਣ ਠੀਕ ਹੋ ਕੇ ਜਲਦੀ। ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜ਼ੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ ਉਹ, ਅੱਗੇ ਨਾਲੋਂ ਸੁਧਾਰ ਹੋ ਰਿਹਾ ਉਹਦੀ ਸਿਹਤ ਦੇ ਵਿੱਚ ਤੇ ਪਰਮਾਤਮਾ ਕਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਆਪਾਂ ਨੂੰ ਵਧੀਆ ਰਿਸਪੌਂਸ ਦੇਣ ਲੱਗ ਜਾਣਗੇ ਉਹ।
ਕੁਛ ਕੁ ਚੀਜ਼ਾਂ ਲੋਕ ਰਿਲੇਟ ਕਰ ਲੈਂਦੇ ਨੇ ਕਿ ਜਿਸ ਹਿਸਾਬ ਦੇ ਨਾਲ ਦਸਤਾਰ ਨੂੰ ਸਿੱਧੂ ਮੂਸੇਵਾਲੇ ਅੱਡੀ ਉੱਤੇ ਲੈ ਕੇ ਗਿਆ, ਉਹਦੇ ਨਾਲ ਹੋਣੀ ਵਾਪਰ ਗਈ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਨਾ ਕੋਈ ਅੱਗੇ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈਗਾ।
ਬਿਲਕੁਲ, ਮੈਂ ਤਾਂ ਖੁਦ ਇਸ ਗੱਲ ਨਾਲ ਸਹਿਮਤ ਹਾਂ, ਜਿੱਦਾਂ ਕੋਈ ਮਸ਼ਹੂਰ ਹੋਣਾ ਹੀ ਅੱਜ ਕੱਲ੍ਹ ਗੁਨਾਹ ਹੋ ਗਿਆ ਨਾ, ਜਦੋਂ ਬੰਦਾ ਇਸ ਲੈਵਲ 'ਤੇ ਪਹੁੰਚਦਾ, ਜਿਸ ਤਰ੍ਹਾਂ ਇਸ ਬੱਚੇ ਨੇ ਪੱਗ ਨੂੰ ਲੈ ਕੇ ਇੰਨਾ ਸੋਹਣਾ ਮੈਟਰ ਸਾਡੇ ਵਿੱਚ ਦਿੱਤਾ ਹੈ, ਤਾਂ ਉਸੇ ਦੇ ਉੱਤੇ ਕੋਈ ਨਾ ਕੋਈ ਮੁਸ਼ਕਲ ਇੰਨੀ ਵੱਡੀ ਆ ਜਾਂਦੀ ਹੈ ਵੀ ਕਹਿ ਨਹੀਂ ਸਕਦੇ ਕੁਛ ਵੀ ਕੀ ਹੋਊ ਅੱਗੇ। ਤਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਇਸ ਗੱਲ ਦੀ ਵੀ ਇਹਨਾਂ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ ਆਪਦਾ ਤੇ ਸੁੱਖੀ ਸਾਂਦੀ ਆਪਦੇ ਘਰ ਨੂੰ ਜਾਣ ਠੀਕ ਹੋ ਕੇ ਜਲਦੀ। ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜ਼ੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ ਉਹ, ਅੱਗੇ ਨਾਲੋਂ ਸੁਧਾਰ ਹੋ ਰਿਹਾ ਉਹਦੀ ਸਿਹਤ ਦੇ ਵਿੱਚ ਤੇ ਪਰਮਾਤਮਾ ਕਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਆਪਾਂ ਨੂੰ ਵਧੀਆ ਰਿਸਪੌਂਸ ਦੇਣ ਲੱਗ ਜਾਣਗੇ ਉਹ।
ਕੁਛ ਕੁ ਚੀਜ਼ਾਂ ਲੋਕ ਰਿਲੇਟ ਕਰ ਲੈਂਦੇ ਨੇ ਕਿ ਜਿਸ ਹਿਸਾਬ ਦੇ ਨਾਲ ਦਸਤਾਰ ਨੂੰ ਸਿੱਧੂ ਮੂਸੇਵਾਲੇ ਅੱਡੀ ਉੱਤੇ ਲੈ ਕੇ ਗਿਆ, ਉਹਦੇ ਨਾਲ ਹੋਣੀ ਵਾਪਰ ਗਈ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਨਾ ਕੋਈ ਅੱਗੇ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈਗਾ।
ਬਿਲਕੁਲ, ਮੈਂ ਤਾਂ ਖੁਦ ਇਸ ਗੱਲ ਨਾਲ ਸਹਿਮਤ ਹਾਂ, ਜਿੱਦਾਂ ਕੋਈ ਮਸ਼ਹੂਰ ਹੋਣਾ ਹੀ ਅੱਜ ਕੱਲ੍ਹ ਗੁਨਾਹ ਹੋ ਗਿਆ ਨਾ, ਜਦੋਂ ਬੰਦਾ ਇਸ ਲੈਵਲ 'ਤੇ ਪਹੁੰਚਦਾ, ਜਿਸ ਤਰ੍ਹਾਂ ਇਸ ਬੱਚੇ ਨੇ ਪੱਗ ਨੂੰ ਲੈ ਕੇ ਇੰਨਾ ਸੋਹਣਾ ਮੈਟਰ ਸਾਡੇ ਵਿੱਚ ਦਿੱਤਾ ਹੈ, ਤਾਂ ਉਸੇ ਦੇ ਉੱਤੇ ਕੋਈ ਨਾ ਕੋਈ ਮੁਸ਼ਕਲ ਇੰਨੀ ਵੱਡੀ ਆ ਜਾਂਦੀ ਹੈ ਵੀ ਕਹਿ ਨਹੀਂ ਸਕਦੇ ਕੁਛ ਵੀ ਕੀ ਹੋਊ ਅੱਗੇ। ਤਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਇਸ ਗੱਲ ਦੀ ਵੀ ਇਹਨਾਂ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ ਆਪਦਾ ਤੇ ਸੁੱਖੀ ਸਾਂਦੀ ਆਪਦੇ ਘਰ ਨੂੰ ਜਾਣ ਠੀਕ ਹੋ ਕੇ ਜਲਦੀ। ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜ਼ੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ ਉਹ, ਅੱਗੇ ਨਾਲੋਂ ਸੁਧਾਰ ਹੋ ਰਿਹਾ ਉਹਦੀ ਸਿਹਤ ਦੇ ਵਿੱਚ ਤੇ ਪਰਮਾਤਮਾ ਕਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਬਿਲਕੁਲ ਆਪਾਂ ਨੂੰ ਵਧੀਆ ਰਿਸਪੌਂਸ ਦੇਣ ਲੱਗ ਜਾਣਗੇ ਉਹ।
ਕੁਛ ਕੁ ਚੀਜ਼ਾਂ ਲੋਕ ਰਿਲੇਟ ਕਰ ਲੈਂਦੇ ਨੇ ਕਿ ਜਿਸ ਹਿਸਾਬ ਦੇ ਨਾਲ ਦਸਤਾਰ ਨੂੰ ਸਿੱਧੂ ਮੂਸੇਵਾਲੇ ਅੱਡੀ ਉੱਤੇ ਲੈ ਕੇ ਗਿਆ, ਉਹਦੇ ਨਾਲ ਹੋਣੀ ਵਾਪਰ ਗਈ, ਔਰ ਉਸ ਤੋਂ ਬਾਅਦ ਜਿਵੇਂ ਜਿਵੇਂ ਕੋਈ ਨਾ ਕੋਈ ਅੱਗੇ ਜਾਂਦਾ, ਕੁਛ ਨਾ ਕੁਛ ਹੋ ਜਾਂਦਾ ਹੈਗਾ।
ਬਿਲਕੁਲ, ਮੈਂ ਤਾਂ ਖੁਦ ਇਸ ਗੱਲ ਨਾਲ ਸਹਿਮਤ ਹਾਂ, ਜਿੱਦਾਂ ਕੋਈ ਮਸ਼ਹੂਰ ਹੋਣਾ ਹੀ ਅੱਜ ਕੱਲ੍ਹ ਗੁਨਾਹ ਹੋ ਗਿਆ ਨਾ, ਜਦੋਂ ਬੰਦਾ ਇਸ ਲੈਵਲ 'ਤੇ ਪਹੁੰਚਦਾ, ਜਿਸ ਤਰ੍ਹਾਂ ਇਸ ਬੱਚੇ ਨੇ ਪੱਗ ਨੂੰ ਲੈ ਕੇ ਇੰਨਾ ਸੋਹਣਾ ਮੈਟਰ ਸਾਡੇ ਵਿੱਚ ਦਿੱਤਾ ਹੈ, ਤਾਂ ਉਸੇ ਦੇ ਉੱਤੇ ਕੋਈ ਨਾ ਕੋਈ ਮੁਸ਼ਕਲ ਇੰਨੀ ਵੱਡੀ ਆ ਜਾਂਦੀ ਹੈ ਵੀ ਕਹਿ ਨਹੀਂ ਸਕਦੇ ਕੁਛ ਵੀ ਕੀ ਹੋਊ ਅੱਗੇ। ਤਾਂ ਮੈਂ ਤਾਂ ਪਰਮਾਤਮਾ ਅੱਗੇ ਅਰਦਾਸ ਹੀ ਕਰਦਾ ਇਸ ਗੱਲ ਦੀ ਵੀ ਇਹਨਾਂ ਬੱਚਿਆਂ ਦੇ ਉੱਤੇ ਮਿਹਰ ਭਰੇ ਹੱਥ ਰੱਖਣਾ ਆਪਦਾ ਤੇ ਸੁੱਖੀ ਸਾਂਦੀ ਆਪਦੇ ਘਰ ਨੂੰ ਜਾਣ ਠੀਕ ਹੋ ਕੇ ਜਲਦੀ। ਬਹੁਤ ਔਖਾ ਜ਼ਰੂਰ ਹੈ ਸਮਾਂ, ਪਰੰਤੂ ਪੋਜ਼ੀਟਿਵ ਹੀ ਹੈ, ਕੋਈ ਗੱਲ ਨਹੀਂ, ਠੀਕ ਹੋਏਗਾ ਬੱਚਾ।